What a question.
ਆ ਚੱਕੋ ਇਹਨੂੰ।
Common sense.
ਮੈਂ ਦੇਖਦਾ।
ਆਪਾਂ ਡਾਕੂ ਬਣ ਚੁੱਕੇ ਆ, ਆਪਾਂ ਡਾਕੂ ਬਣ ਚੁੱਕੇ ਆ। ਕੈਂਪ ਚੱਲ ਗਿਆ ਗਾਇਸ। ਗਾਇਸ ਭੈਣੇ, ਅਸੀਂ ਟਰੰਕ ਲਾ ਰਹੇ ਆ। ਅੱਛਾ,
ਡਾਈ ਕਲੀਨ ਨਹੀਂ ਹੋਇਆ, ਡਾਈ ਕਲੀਨ ਹੋਇਆ।
ਉਹ ਕਿੱਥੇ ਗਿਆ ਹੈ?
ਉਹਦੇ ਨਹੀਂ ਸਫਾਈਆਂ ਸਫੂਈਆਂ ਕਰਦੀ ਕੋਈ, ਗੰਦ ਪਾ ਕੇ ਬੈਠੀ ਰਹੀ ਕਰੇਗੀ ਤੇ ਬਸ। ਐਡੀ ਨਹੀਂ ਮੈਂ ਮੋਟੀ ਵੀ ਪੇਟੀ ਤੋੜਦਾ ਆ ਤੇ ਆ ਤੇ।
50 ਰੁਪਏ ਕੱਟੂਗੇ ਓਵਰ ਐਕਟਿੰਗ ਦੇ।
ਤੈਨੂੰ ਡਿਸਕ ਦਾ ਨਹੀਂ ਪਤਾ ਲੱਕ।
ਇਹ ਗਈ ਪੇਟੀ,
ਮੈਂ ਥੱਪੜ ਮਾਰਨੇ ਨੇ ਤੇਰੇ।
ਪੇਟੀ ਗਈ, ਪੇਟੀ ਗਈ।
ਐਵੇਂ ਦਾ ਬੰਦਾ ਦੇਖਿਆ ਕੋਈ ਤੁਸੀਂ ਇੰਨਾ ਸਫਾਈ ਪਸੰਦ ਨਾ ਆ ਕੇ ਸਫਾਈ ਕਰਨ ਆਉਂਦੇ ਆ ਅਸੀਂ।
ਉਹ
ਟੰਗ ਦੇ, ਟੰਗ ਦੇ ਮਾਂ ਨੂੰ ਪੱਖੇ ਦੇ। ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ, ਖੁੱਲ ਜਾ ਸਿਮ ਸਿਮ। ਮੰਮੀ ਕਹਿੰਦੇ ਸੱਸ ਸੱਸ ਕੁੱਟਣੀ। ਆ ਖੜੀ ਆ ਮਾਏ, ਆ ਰਹੀ ਡਾਂਗ, ਆ ਰਿਹਾ ਘੋਟਣਾ ਤੇ ਆ ਸਟੋਰ ਆ ਜਾ।
ਅਰੇ ਬਹੁਤ।
ਤੁਹਾਡੇ ਡੇਲੇ ਲਾਲ ਹੋ ਗਏ, ਤੁਹਾਡੇ ਪੈਰ ਘੁੰਮ ਗਏ।
ਹਾਂ, ਐਵੇਂ ਚੱਲ ਪੈਰ।
ਅੱਜ ਫੀਲਿੰਗ ਆ ਰਹੀ ਹੈ ਚੜੇਲ ਵਾਲੀ ਪੂਰੀ। ਆ ਐਂਜਲ ਰੀਤ ਕੌਰ ਦੀ ਪ੍ਰਾਪਤੀ। Welcome back. ਤੇ time time, oh my god, time ਬਹੁਤ ਧੁੱਕੀ ਨਿਕਲਦੀ ਹੁੰਦੀ ਨਾ, ਮੈਨੂੰ ਬੁਖਾਰ ਚੜ ਜਾਂਦਾ। ਲਾਰਾ ਲਾ ਕੇ ਮੈਨੂੰ ਕਹਿੰਦੇ, ਦੀਦੀ ਦੀਦੀ ਤੁਸੀਂ ਸਫਾਈ ਕਰ ਲਿਓ, ਕੋਈ ਗੱਲ ਨਹੀਂ, ਮੈਂ ਨਾਲ ਹੈਲਪ ਕਰਾ ਦਾਂਗੀ। ਗਾਇਸ ਗਾਇਸ ਭੈਣੇ, ਮੇਰੀ ਚੁੰਨੀ ਫਟ ਗਈ ਸਫਾਈਆਂ ਕਰਦਿਆਂ।
ਆ ਨੀਚੇ ਫਟੀ ਪਈ।
ਗਾਇਸ, ਹਾਲ ਦੇਖ ਲਓ ਇਹਨਾਂ ਦੇ, ਸਾਰਾ ਸਟੋਰ ਖਾਲੀ ਕਰਾਤਾ ਮੇਰੇ ਨਾਲ ਹੈ।
ਉਹ ਗਿਰੀ।
ਤੇ ਕਰਾ ਕਰੂ ਕੇ ਕਹਿੰਦੀ ਆਪਾਂ ਅੱਜ ਸਟੋਰ ਸਾਫ਼ ਕਰਨਾ ਹੈ।
ਮੈਨੂੰ ਲੱਗਿਆ ਕੱਲਾ ਉਹ ਸਾਫ਼ ਕਰਨਾ ਹੈ।
Very funny, what a question.
ਆ ਚੱਕੋ ਇਹਨੂੰ।
Common sense.
ਮੈਂ ਦੇਖਦਾ ਨਾ ਸਾਰਾ ਕੁਝ, ਚੱਕ ਲਓ।
ਆ ਵੇਲਾ ਡਰਾਅਰ ਵੇਖੋ ਗਾਇਸ, ਇਹਨੇ ਹਾਲ ਕੀ ਕੀਤਾ ਪਿਆ।
ਆ ਚੱਕ ਲੋ।
ਨਹੀਂ, ਆ ਜੁੱਤੀਆਂ ਧੋਤੀਆਂ ਸੀ ਇਹਦੇ ਵਿੱਚ ਹੈ।
ਗਿੱਲੀਆਂ ਨੇ। ਨਹੀਂ, ਤੂੰ ਪਿਆ ਪਈਆਂ ਨੇ, ਚੱਕੋ ਨਾ, ਬਾਹਰ ਰੱਖ ਕੇ ਆਣੇ ਨੇ।
ਫੜ, ਅੱਜ ਕੱਲ ਦੇ ਨਿਆਣਿਆਂ ਦਾ ਕੋਈ ਕੰਮ ਕਰਾਉਣ ਦਾ ਹਾਲ ਹੈ। ਮੈਨੂੰ ਲੈ ਗਈ ਖਿੱਚ ਕੇ, ਕਿੱਥੇ ਰੱਖੇਂਗੀ?
ਤੂੰ ਕਿਹਾ ਸੈਲਫ ਸਾਫ਼ ਕਰਨੀ ਹੈ।
ਨਹੀਂ, ਤੈਨੂੰ ਦੇਖਦਾ ਨਹੀਂ ਵੀ ਜੇ ਸਟੋਰ ਖਾਲੀ ਕਰਨੇ, ਸਟੋਰ ਹੀ ਸਾਫ਼ ਹੋਏਗਾ।
ਮੈਨੂੰ ਕਿਹਾ ਵੀ ਕੂੜਾ ਨਾ ਹੋਵੇ, ਵਧੀਆ ਰੱਖਣਾ ਹੋਵੇ ਤਾਂ ਖਾਲੀ ਕਰਨਾ।
ਲੈ, ਵੈਰੀ ਗੁੱਡ, ਵੈਰੀ ਨਾਈਸ।
ਤੁਸੀਂ ਆਈ ਕਿਹਾ ਸੀ ਵੀ ਕੱਲੀ ਸੈਲਫ ਸਾਫ਼ ਕਰਨੀ।
ਚਲੋ ਚੁੱਕੋ ਸਮਾਨ। ਲੋ ਜੀ, ਆਪਾਂ ਡਾਕੂ ਬਣ ਚੁੱਕੇ ਆ।
ਡਾਕੂ ਲੋਕ is here.
ਹਾਲੇ ਤੇ ਡਾਕੂ ਐਵੇਂ ਬਣਨਾ ਹੈ, ਜਦੋਂ ਜਾਲਾ ਜੂਲਾ ਲਾਣਾ ਹੈ। ਐਨਐਸਐਸ ਦਾ ਕੈਂਪ ਚੱਲ ਗਿਆ ਗਾਇਸ। ਗਾਇਸ ਭੈਣੇ, ਅਸੀਂ ਟਰੰਕ ਲਾ ਰਹੇ ਆ।
ਚੱਕਿਆ ਜਾਂਦਾ ਨਹੀਂ, ਚੱਕ ਕੇ ਲੈ ਜਾ ਪਹਿਲਾਂ।
ਅੱਛਾ, ਹੁਣ ਕਿੰਨੇ ਚੱਕਿਆ ਪਿਆ? ਮੈਂ ਹੀ ਚੱਕਿਆ। ਫਿਰ ਉਹਨਾਂ ਨੇ ਆ ਜਾਣਾ, ਛੇਤੀ ਛੇਤੀ ਕਰ ਲਓ ਜਿਹੜਾ ਕੁਛ ਹੁੰਦਾ ਜੀ। ਹਾਏ ਹਾਏ, ਹੈ ਕਿਹੜਾ ਸ਼ਾਲ?
ਉਹ ਸ਼ੋਲ
ਹਾਂ, ਉਹ ਰੱਖਦਾ ਜਿਹੜਾ ਡਰਾਈ ਕਲੀਨ ਹੋ ਕੇ ਆਇਆ।
ਡਰਾਈ ਕਰੀਨ ਇੱਥੇ ਜਿਹੜਾ ਕੱਲ ਧੋਤਾ ਸੀ,
ਡਾਈ ਕਰੀਨ, ਡਾਈ ਕਲੀਨ ਨਹੀਂ ਹੋਇਆ, ਡਾਈ ਕਰੀਨ ਹੋਇਆ,
ਅੱਛਾ,
ਉਹ ਕਿੱਥੇ ਗਿਆ ਹੈ?
ਉਹ ਰੱਖਤੀ ਚੁੰਨੀ ਏ, ਸ਼ਾਲ ਥੋੜੀ ਏ।
ਆਹੋ,
ਡਾਈ ਕਰੀਨ ਹੋਇਆ ਪਤਾ।
ਰੱਖਦਾ ਕਰ ਕਰ ਸਫਾਈਆਂ, ਪਾਗਲ ਹੋ ਜਾਓ।
ਹੁਣ ਕਿਉਂ ਸਫਾਈ ਕਰ ਰਹੇ ਬਾਈ ਦਾ ਵੇ?
ਹਾਏ, ਇੰਨਾ ਮਿੱਟੀ ਘੱਟਾ ਪੈ ਕੇ ਹਟਿਆ।
ਦੀਵਾਲੀ ਨੂੰ ਕਰੀਦੀ ਹੁੰਦੀ ਏ ਤੇ
ਅੱਛਾ, ਉਂਝ ਸਫਾਈ ਨਹੀਂ ਕਰਨੀ ਹੁੰਦੀ ਦੀਵਾਲੀ ਤੋਂ ਬਿਨਾ? Very funny ਗਾਇਸ, ਭੈਣੇ ਬੜੇ ਸਿਆਣੇ ਨਹੀਂ ਜ਼ਿਆਦਾ ਤੁਸੀਂ ਗਾਇਸ।
ਤੇ ਜਾਂ ਜਦੋਂ ਸਿਆਲ ਚ ਕਰੀ ਹੁੰਦੀ। ਆਹ ਕਿਹੜਾ ਮੌਸਮ ਹੈ ਯਾਰ ਸਫਾਈ ਕਰਨ ਦਾ?
ਤੇਰੇ ਵਰਗੇ ਪਾਗਲ ਲੋਕ ਜਿਹੜੇ ਨੇ ਨਾ, ਉਹ ਨਹੀਂ ਕਰਦੇ ਹੋਣੇ ਮੈਨੂੰ ਲੱਗਦਾ। ਐਂਜਲ, ਤੁਹਾਡੀ ਹਾਏ ਮਰ ਗਈ, ਜਿਹੜੀ ਅਗਲੀ ਜਨਰੇਸ਼ਨ ਹੈ ਉਹ ਤਾਂ ਨਹੀਂ ਸਫਾਈਆਂ ਸਫੂਈਆਂ ਕਰਦੀ ਕੋਈ, ਗੰਦ ਪਾ ਕੇ ਬੈਠੀ ਰਹੀ ਕਰੇਗੀ, ਹੈਨਾ? ਬਸ ਹੋ ਗਈ। ਆਏ ਓਏ ਰੱਬਾ ਮੇਰਿਆ,
ਚੱਕਿਆ ਜਾਂਦਾ ਨਹੀਂ ਕੁਛ।
ਤੂੰ ਚੱਕ ਲੈ, ਇੱਥੇ ਬੈਠੀ ਕਮੈਂਟਰੀ ਝਾੜਨ ਨੂੰ ਚੱਕਿਆ ਨਹੀਂ ਜਾਂਦਾ। ਹੋਰ ਕੌਣ ਚੱਕਦਾ ਪਿਆ?
ਮੈਂ ਤਾਂ ਡਾਇਰੈਕਟਰ ਕੀ ਹੁੰਦਾ ਹੈ? ਨਹੀਂ,
ਮੈਂ ਤੇ ਇੰਨਾ ਵੀ ਚੱਕੀ ਜਾਨੀ ਆ, ਤੂੰ ਚੱਕ ਕੇ ਵਿਖਾ ਦੀ, ਤੈਨੂੰ ਲੱਗ ਜੇਗਾ ਪਤਾ। ਆਏ ਹਾਏ, ਇਹਨੂੰ ਪਹਿਲਾਂ ਛੱਤ ਝਾੜ ਲਈਏ
ਹੁਣ ਪੇਟੀ ਤੇ ਚੜੋਗੇ?
ਤੇ ਹੋਰ ਛੱਤ ਨਹੀਂ ਝਾੜਨਾ ਕੀ
ਟੁੱਟ ਨਾ ਜਾਵੇ, ਧਿਆਨ ਨਾਲ ਚੜਿਓ। ਕੁਛ ਨਹੀਂ, ਕੁਛ ਨਹੀਂ, ਇਹ ਤਾਂ ਕਿਹਾ ਵੀ ਨਹੀਂ।
ਟੁੱਟ ਜੇਗੀ ਪੇਟੀ? ਕੀ ਕਿਹਾ? ਆਹੋ, ਮੇਰੇ ਭਾਰ ਨਾਲ ਟੁੱਟਣ ਲੱਗੀ ਵੀ ਨਹੀਂ, ਮੈਂ ਮੋਟੀ ਵੀ ਪੇਟੀ ਤੋੜਦਾ। ਆ ਦੇ ਆ ਦੇ, ਵੇਖ ਲਓ ਗਾਇਸ, ਅੱਜ ਕੱਲ ਦੇ ਜਵਾਕ ਬੇਇੱਜ਼ਤੀ ਕਰ ਛੱਡਦੇ ਨੇ ਮਾਵਾਂ ਦੀ।
ਓਵਰ ਐਕਟਿੰਗ ਘੱਟ ਕਰਿਆ ਕਰੋ। 50 ਰੁਪਏ ਕੱਟੂਗੇ ਓਵਰ ਐਕਟਿੰਗ ਦੇ।
ਤੂੰ ਨਾ ਓਵਰ ਐਕਟਿੰਗ ਦੇ ਕਟਾ ਲਈ ਮੇਰੇ ਤੋਂ। ਆ ਵੇਖੋ ਗਾਇਸ, ਮੈਂ ਕੋਈ ਓਵਰ ਐਕਟਿੰਗ ਕਰਨੀ ਆ? ਹੈ,
ਹਾਂ, ਉਹ ਹਟ ਜਾ।
ਆ ਨਹੀਂ ਚੱਕਿਆ ਜਾਣਾ।
ਹੁਣ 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 ਚੱਕੋ।
ਤੇਰੇ ਚੱਕਰ ਦੇ ਵਿੱਚ ਮੈਂ ਆਪਣੇ ਡਿਸਕ ਥੋੜੀ ਹਲਾਣੀ ਹੈ।
ਉਹ ਕੀ ਹੁੰਦਾ ਹੈ?
ਤੈਨੂੰ ਡਿਸਕ ਦਾ ਨਹੀਂ ਪਤਾ? ਲੱਕ ਦੀ ਹੱਡੀ, ਰੀੜ ਦੀ ਹੱਡੀ।
ਹਾਂ, ਪਤਾ ਹੈ ਡਿਸਕ।
ਜਾ ਓਏ ਜਾ ਓਏ, ਹਾਏ, ਤੂੰ ਕਿਹੜੀ ਡਿਸਕ ਸਮਝੀ ਸੀ?
ਅੱਛਾ। ਜਿਹੜੀ ਗੱਡੀ 'ਚ ਉਹ ਹੁੰਦੀ,
ਕਿਹੜੀ ਡਿਸਕ ਸਮਝੀ ਸੀ?
ਜਿਹੜੀ ਗੱਡੀ ਤੇ ਲਾਈ ਦੀ ਹੁੰਦੀ।
ਹਾਏ, ਆ ਵੇਖਿਓ, ਆ ਗਾਇਸ, ਇੰਨਾ ਸੋਹਣਾ ਸੀ ਆ, ਇੰਨਾ ਵਧੀਆ ਸੀ।
ਇਹਦਾ ਚਾਰਜ ਖਰਾਬ ਹੋ ਗਿਆ।
ਮਲਾਪ ਨੂੰ ਗਿਫਟ ਮਿਲਿਆ ਸੀ ਪਿਛਲੀ ਵਾਰ ਮਾਮੂ ਹੁਣਾਂ ਤੋਂ। ਕਿੰਨਾ ਤੋਂ ਦਿੱਤਾ ਸੀ? ਗਿੰਦੇ ਮਾਮੂ ਹੁਣਾਂ ਨੇ ਦਿੱਤਾ ਸੀ, ਹਨਾ? ਐਡਾ ਸੋਹਣਾ, ਤੇ ਉਹਦਾ ਸਾਰਾ ਪੁੱਟ ਪੁੱਟ ਕੇ ਇੰਨੇ ਸੋਹਣੇ ਉਹ ਵਜਾਉਂਦਾ ਸੀ ਹਾਰਮੋਨੀਅਮ।
ਪਿਆਨੋ ਹੈ।
ਆਹੋ ਚੱਲ, ਮਤਲਬ ਬਟਨ ਦੇ ਹਾਰਮੋਨੀਅਮ ਵਾਲੇ ਹੀ ਨੇ। ਐਡਾ ਸੋਹਣਾ ਸੀ। ਵੇਖਾਂਗੇ ਇਹਨੂੰ ਚਾਰਜ ਕਰਕੇ, ਹਨਾ, ਜੇ ਹੋ ਗਿਆ ਤੇ।
ਚਾਰਜਰ ਹੈ ਹੀ ਨਹੀਂ, ਗਵਾਤਾ ਉਹਨੇ, ਗਵਾ
ਕਿੱਥੇ ਗਿਆ ਦਾ ਚਾਰਜਰ? ਗਵਾਤਾ। ਆਹ ਹਾਲ ਕਰਦਾ ਹੈ ਵੇਲਾ ਵੀ, ਫਿਰ ਸੈੱਲ ਵੀ ਕੱਢਦੇ ਨੇ ਪਿੱਛੋਂ।
ਕੁਛ ਨਹੀਂ ਛੱਡਿਆ।
ਐਡੀ ਸੋਹਣੀ ਚੀਜ਼ ਸੀ ਆ।
ਇਹ ਗਈ ਪੇਟੀ।
ਮੈਂ ਥੱਪੜ ਮਾਰਨੇ ਨੇ ਤੇਰੇ।
ਪੇਟੀ ਗਈ, ਪੇਟੀ ਗਈ, ਪੇਟੀ ਗਈ।
ਗਈ ਪੇਟੀ, ਬੈਠੀ ਤਾਂ ਇੰਗੜੀ ਆ।
ਉਹ ਲੈ।
ਲਾਈਟ ਦੇ ਵੇਖੀ, ਉਹ ਕੱਪੜਾ ਮਾਰ ਗਈ ਆ, ਪਹਿਲਾਂ ਝਾੜ ਲੈਣਾ।
ਬਸ ਫਿਰ।
ਨਹੀਂ, ਮੈਂ ਨਹੀਂ ਭੱਜ ਐਂਗੜੀ ਆ, ਦੱਸੀ ਮੈਨੂੰ। ਬੋਲ ਹੀ ਨਾ, ਹੁਣ ਝਾੜੂ ਪੈਣਾ।
ਝਾੜੂ ਦੂਰ ਰੱਖੋ, ਤੁਹਾਡਾ ਫੋਨ ਹੀ ਟੁੱਟੇਗਾ।
ਓਹੋ, ਟੁੱਟੇਗਾ ਫੋਨ।
ਮੇਰਾ ਕੁਛ ਨਹੀਂ ਜਾਤਾ।
ਅੱਛਾ ਅੱਛਾ ਅੱਛਾ, ਉਹ ਸੱਚ ਮੈਂ ਤੇ ਡਾਕੂ ਬਣਨਾ ਸੀ, ਦੱਸ ਦਿਆ ਕਰ।
ਨਹੀਂ ਪਤਾ, ਹੁਣ ਮੂੰਹ ਤੋਂ ਕਿਹਾ ਸੀ।
ਮੈਂ ਨਹਾ ਧੋ ਕੇ ਗਾਇਸ, ਕੋਈ ਐਵੇਂ ਦਾ ਬੰਦਾ ਦੇਖਿਆ ਨਹਾ ਧੋ ਕੇ ਤੇ ਫਿਰ ਬਾਅਦ ਚ ਗੰਦੇ ਬਣ ਜਾਓ?
ਨਾ ਧੋ ਕੇ ਸਫਾਈ ਕੌਣ ਕਰਦਾ ਹੈ?
ਐਵੇਂ ਦਾ ਬੰਦਾ ਦੇਖਿਆ ਕੋਈ ਤੁਸੀਂ? ਇੰਨਾ ਸਫਾਈ ਪਸੰਦ, ਨਹਾ ਕੇ ਸਫਾਈ ਕਰਨ ਆਉਂਦੇ ਆ ਅਸੀਂ।
ਉਹ ਦੇਖੀ, ਝਾੜੂ ਝਾੜੂ।
ਆ ਗਾਇਸ, ਹਾਲ ਵੇਖ ਲਓ, ਮੈਂ ਪੱਖਾ ਸਾਫ਼ ਕਰਦੀ ਪਈ ਆ, ਹੈ ਆਪ ਪੱਖਾ ਹੀ ਚਲਾ ਦਿੰਦੀ ਏ। ਟੰਗਦੇ ਟੰਗਦੇ ਮਾਂ ਨੂੰ ਪੱਖੇ ਦੇ ਮਾਰਨਾ ਮੈਨੂੰ।
ਤੁਸੀਂ ਤਾਂ ਐਵੇਂ ਲੱਗ ਰਹੇ ਜਿਵੇਂ ਪਤਾ ਨਹੀਂ ਕਿੰਨੀ ਉੱਚੇ ਖੜੇ ਹੁੰਦੇ ਤਾਂ ਫੋਨ ਨੀਚੇ ਵੇ।
ਸ਼ਕਤੀਮਾਨ,
ਬਸ ਕਰੋ, ਕਿਤੇ ਪੇਟੀ ਤੋੜਦੇ ਹੋ।
ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ
ਤੁਹਾਡੀ ਪੇਟੀ ਟੁੱਟਣੀ ਹੈ ਅੱਜ, ਮੈਂ ਕਹਿ ਰਹੀ ਹਾਂ ਤੁਹਾਨੂੰ, ਜਿਹੜਾ ਸ਼ਕਤੀਮਾਨ ਆਇਆ ਪਿਆ ਤੁਹਾਡੇ 'ਚ।
ਸ਼ਕਤੀ ਸ਼ਕਤੀ ਸ਼ਕਤੀਮਾਨ ਹੈ। ਚਲ ਤੂੰ ਤੇ ਨਹੀਂ ਵੇਖਿਆ ਸ਼ਕਤੀਮਾਨ? ਸ਼ਕਤੀਮਾਨ ਤੇ ਨਹੀਂ ਵੇਖਿਆ?
ਸੁਣਿਆ ਹੈ ਬਸ। ਕਰੋ।
ਉਹ ਪੱਖਾ ਸਾਫ਼ ਕਰਦਾ ਤੇ ਤੂੰ ਹੁਣ ਪੱਖਾ ਨਾ ਚਲਾ ਦੀ। ਹਾਂਜੀ ਗਾਇਜ਼ ਵੀਰੇ, ਮੈਂ ਉੱਤੇ ਚੜਨ ਲੱਗੀ ਆ, ਉੱਤੇ ਜਾਣ ਲੱਗੀ ਆ, ਮੇਰੀ ਟਿਕਟ ਕਟੇਗੀ ਉੱਪਰ ਕੀ। ਚੱਲੀ ਮੈਂ ਉੱਪਰ। ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ। ਅਬ ਦੇਖੋ ਇਤਨਾ ਕਚਰਾ, ਇਤਨਾ ਕਚਰਾ।
ਸਿੱਟ ਦੋ ਇੱਕ ਵਾਰੀ ਚ।
ਆ ਸਿੱਟ ਦੋ ਇੱਕ ਵਾਰੀ ਦੇ ਵਿੱਚ ਮੈਡਮ ਜੀ, ਪੈਪ ਅੱਗੇ ਹੌਲੀ ਹੌਲੀ ਉਤਰੇਗੀ। ਮੈਨੂੰ ਪਹਿਲਾਂ ਵੜਨਾ ਪਏਗਾ ਇਹਦੇ ਵਿੱਚ ਚੰਗੀ ਤਰ੍ਹਾਂ, ਐਂਟਰੀ ਲੈਣੀ ਪੜੇਗੀ ਅੰਦਰ। ਸਾਮਾਨ ਉਤਾਰ ਦੂੰ ਨੀਚੇ। ਵਾਹਿਗੁਰੂ ਸੱਚੇ ਪਾਤਸ਼ਾਹ। ਹੋ ਗਿਆ। ਕਿਹੜੇ ਵੀ ਉਹ ਕਦੀ
ਇਹ ਉਹ ਗਵਾ ਗਈ ਆ।
ਗਵਾਚ ਗਿਆ। ਆ ਭਰ ਭਰ ਕੇ ਰੱਖਣਾ ਹੁੰਦਾ ਕਲਟਰ, ਕਲਟਰ ਬਹੁਤ ਰੱਖਦੇ ਤੁਸੀਂ। ਇਹਨੂੰ ਕਿੱਥੇ ਰੱਖਾਂ? ਆਹ ਘੋਟਣਾ, ਨਿੰਮ ਦਾ ਘੋਟਣਾ ਲਿਆਵੀਂ, ਨਿੰਮ ਦਾ ਘੋਟਣੇ ਵਾਲਾ।
ਤੁਸੀਂ ਮੰਮਾ ਚੜੇ ਕਿੱਥੇ ਹੋ? ਤੁਸੀਂ ਐਵੇਂ ਜਿਵੇਂ ਚੜੇਲ ਨਹੀਂ ਚੜੀ ਹੁੰਦੀ, ਤੁਸੀਂ ਉਵੇਂ ਚੜੇ ਪਏ, ਤੁਹਾਡੇ ਪੈਰ ਵੀ ਉਵੇਂ ਦੇ ਹੀ ਨੇ।
ਐਂਜਲ ਆ ਗਈ ਹੋ।
ਸੱਸ ਕੁੱਟਣੀ
ਓਏ ਮੰਮੀ, ਮੰਮੀ ਕਹਿੰਦੇ ਸੱਸ ਸੱਸ ਕੁੱਟਣੀ।
ਉਹਦੇ ਨਾਲ ਹੀ ਹੈ।
ਮੰਮੀ ਸਟੋਰ ਏ।
ਵਿੱਚੇ ਹੀ ਕਰਦੇ ਨੇ, ਵਿੱਚੇ ਹੀ ਕਰਦੇ ਨੇ।
ਉਹ ਕਹਿੰਦੀ ਨਾ ਆ ਖੜੀ ਆ ਮਾਏ, ਆ ਰਹੀ ਡਾਂਗ, ਆ ਰਿਹਾ ਘੋਟਣਾ ਤੇ ਆ ਸਟੋਰ।
ਅਰੇ
ਆ ਜਾ
ਮੰਮਾ, ਤੁਸੀਂ ਉਵੇਂ ਹੀ ਬੈਠੇ ਜਿਵੇਂ ਚੜੇਲ ਉਹ ਪੱਖੇ ਤੇ ਲੁਕੀ ਸੀ ਨਾ।
ਪੱਖੇ ਤੇ ਬਹਿ ਜਾ ਮੈਂ।
ਉਹ ਦੇਖੋ, ਪੱਖੇ ਤੇ ਬੈਠੀ ਸੀ ਤੇ ਤੁਸੀਂ ਵੀ, ਤੁਹਾਡੇ ਪੈਰ ਉਵੇਂ ਹੀ ਸੀ ਜਿਵੇਂ ਤੁਸੀਂ ਉਵੇਂ ਹੀ ਲਮਕੇ ਹੁੰਦੇ ਆ, ਜਿਵੇਂ ਪਿੱਪਲ ਦੇ ਦਰਖਤ ਤੇ ਬੈਠੀ ਸੀ ਉਵੇਂ ਬੈਠੇ ਹੋ ਤੁਸੀਂ।
ਜੱਟ ਗੋ। ਓਏ ਤੂੰ ਹੀ ਤੂੰ ਕਿਹਾ ਮੰਮਾ ਤੁਹਾਡੇ ਡੇਲੇ ਲਾਲ ਹੋ ਗਏ, ਤੁਹਾਡੇ ਪੈਰ ਘੁੰਮ ਗਏ।
ਹਾਂ, ਉਹ ਐਵੇਂ ਝਾੜੂ ਪੈਰ ਤੇ ਘੁਮਾਓ, ਪੈਰ ਘੁੰਮਣੇ ਤੁਹਾਡੇ ਤਾਂ।
ਮੈਂ ਕਿਵੇਂ ਘੁਮਾ? ਮੈਂ ਕਿਹੜਾ ਚੜੇਲ ਆ ਮੈਂ ਘੁਮਾਵਾਂ? ਅੱਜ ਫੀਲਿੰਗ ਆ ਰਹੀ ਹੈ ਚੜੇਲ ਵਾਲੀ ਪੂਰੀ। ਆ ਐਂਜਲ ਰੀਤ ਕੌਰ ਦੀ ਪ੍ਰਾਪਤੀ ਆਪ ਹੀ ਬਣਾਇਆ ਸੀ ਇਹ।
ਆਪ ਹੀ ਬਣਾਉਣਾ ਲੱਗਦੀ ਆ ਮੈਂ ਤੁਹਾਨੂੰ।
ਆ ਇਹਨੇ ਮਾਡਲ ਬਣਾਇਆ ਸੀ 6 ਦੇ ਵਿੱਚ। ਕਦ ਤੇ ਬਣਾਇਆ ਸੀ?
6 ਚ ਨਹੀਂ ਸੀ, 6 ਚ।
6th class 'ਚ ਗਿਆ ਮੈਂ। ਹਾਂਜੀ ਗਾਇਜ਼, welcome back. ਤੇ time oh my god, time ਹੋ ਗਿਆ 11 ਵੱਜ ਗਏ ਨੇ। 9 ਵਜੇ ਲੱਗੀ ਸੀ ਮੈਂ ਤੇ 2 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਆਹ ਸਾਫ਼ ਹੋਇਆ, ਸਿਰਫ ਉੱਪਰਲੀ ਸੈਲਫ ਸਾਫ਼ ਹੋਈ ਏ ਤੇ ਉੱਤੇ ਤੁਸੀਂ ਸਮਾਨ ਦੇਖ ਸਕਦੇ ਹੋ। ਇਹ ਜੋ ਵਾਧੂ ਘਾਟੂ ਸਮਾਨ ਘਰ ਦਾ, ਜਿਵੇਂ ਭਾਂਡੇ ਭੁੰਡੇ ਜੇ ਵਾਧੂ ਘਾਟੂ ਹੁੰਦੇ ਨੇ, ਕਿਉਂਕਿ ਸਾਡੀ ਜਿਹੜੀ ਕਿਚਨ ਏ ਉਹ ਮੋਡੂਲਰ ਨਹੀਂ ਹੈ, ਮਤਲਬ ਰੈਡੀ ਨਹੀਂ ਹੈਗੀ ਕਿਚਨ ਜਿਹੜੀ ਏ, ਤੇ ਉਹਦਾ ਫਿਰ ਵਾਧੂ ਘਾਟੂ ਦਾ ਜਿਹੜਾ ਸਮਾਨ ਹੁੰਦਾ ਅਸੀਂ ਓਨਾ ਕੁ ਰੱਖਣਾ ਜਿੰਨਾ ਕੁ ਯੂਜ਼ ਕਰਨਾ, ਬਾਕੀ ਦਾ ਸਮਾਨ ਅਸੀਂ ਫਿਰ ਉੱਪਰ ਸ਼ਿਫਟ ਕਰ ਦਿੰਦੇ ਹਾਂ।
ਤੇ ਬਾਕੀ ਹੋਰ ਜਿਵੇਂ ਕਈ ਚੀਜ਼ਾਂ ਹੁੰਦੀਆਂ ਨੇ, ਜਿਵੇਂ ਬੈਸਟ ਆਊਟ ਆਫ ਵੇਸਟ ਬੱਚਿਆਂ ਨੇ ਬਣਾਉਣਾ ਪ੍ਰੋਜੈਕਟ ਵਗੈਰਾ, ਉਹ ਸਾਰਾ ਕੁਛ ਇਸ ਸੈਲਫ 'ਤੇ ਆ ਜਾਂਦਾ। ਅਤੇ ਬਹੁਤ ਧੁੱਕੀ ਨਿਕਲਦੀ ਜਦੋਂ ਸੈਲਫ ਸਾਫ਼ ਕਰਨੀ ਹੁੰਦੀ ਨਾ, ਮੈਨੂੰ ਬੁਖਾਰ ਚੜ੍ਹ ਜਾਂਦਾ ਸੈਲਫ ਦਾ, ਤੇ ਬਹੁਤ ਔਖੀ ਸਾਫ਼ ਕੀਤੀ ਹੈ। ਤੇ ਹੁਣ ਬਾਕੀ ਦਾ ਹਾਲੇ ਸਾਰਾ ਪਿਆ, ਪੇਟੀਆਂ ਦੇ ਕਵਰ ਵਗੈਰਾ ਧੋਣੇ ਨੇ। ਇਹ ਮੈਂ ਹਾਲੇ ਉਤਾਰੇ ਨਹੀਂ ਸਨ, ਮੈਨੂੰ ਅਸੀਂ ਘੱਟਾ ਜਿਹੜਾ ਪੈਣਾ ਇੱਕ ਵਾਰੀ ਪੈ ਜੇ, ਕਿਉਂਕਿ ਜੇ ਕਵਰ ਤਾਰ ਦਿੰਦੀ ਉਹ ਸਾਰਾ ਫਿਰ ਪੇਟੀਆਂ ਦੇ ਵਿੱਚ ਜਾਣਾ ਸੀ। ਇਸ ਕਰਕੇ ਹੁਣ ਇਹਨਾਂ ਨੂੰ ਹੁਣ ਵਾਸ਼ ਕਰਾਂਗੀ ਇਹ ਸਾਰੇ ਉਤਾਰ ਕੇ। ਝਾੜੂ ਇੱਕ ਵਾਰੀ ਕੱਢ ਲਾਂ ਪਹਿਲਾਂ, ਜਿਹੜੀ ਮਿੱਟੀ ਉੱਡਣੀ ਹੈ ਉਹ ਇੱਕ ਵਾਰੀ ਉੱਡ ਜੇ, ਤੇ ਫਿਰ ਉਸ ਤੋਂ ਬਾਅਦ ਆਪਾਂ ਕਰਦੇ ਹਾਂ। ਸਾਰਾ ਦਿਨ ਲੱਗ ਜਾਣਾ ਏ ਅੱਜ, ਸਾਰਾ ਦਿਨ ਲੱਗ ਜਾਣਾ ਏ। ਚਲੋ ਜੀ, ਮਿਲਦੇ ਆ ਫਿਰ। ਹਾਂਜੀ ਗਾਇਜ਼, ਆ ਦੇਖੋ ਸਾਰਾ ਸਟੋਰ ਹਿੱਲ ਚੁੱਕਿਆ ਵਿਚਾਰਾ, ਅਲਮਾਰੀਆਂ ਅਲਮੂਰੀਆਂ ਸਭ ਅਸਤ ਵਿਅਸਤ ਹੋ ਗਿਆ। ਤੇ ਹਾਲੇ ਪੇਟੀਆਂ ਹਿੱਲਣੀਆਂ ਨੇ, ਸਾਰਾ ਇੱਥੋਂ ਖਾਲੀ ਕਰਕੇ। ਤੇ ਅਲਮਾਰੀਆਂ ਕਲੀਨ ਹੋ ਚੁੱਕੀਆਂ ਨੇ ਉੱਤੋਂ, ਉਹ ਸੈਲਫ ਤੁਹਾਨੂੰ ਮੈਂ ਦੱਸਤਾ ਸੀ। ਤੇ 1 ਵੱਜ ਗਿਆ, 1:30 ਦਾ ਟਾਈਮ ਹੋ ਗਿਆ। ਅਲਮਾਰੀਆਂ ਹੋ ਗਈਆਂ ਕਲੀਨ ਉੱਪਰੋਂ ਸਾਰੀਆਂ ਚੰਗੀ ਤਰ੍ਹਾਂ। ਪੇਟੀਆਂ ਕੱਢਣੀਆਂ ਨੇ ਇੱਥੋਂ, ਕਿਉਂਕਿ ਇੱਕ ਵਾਰੀ ਮੈਂ ਝਾੜੂ ਤੇ ਕੱਢ ਲਿਆ, ਪਰ ਫਿਰ ਵੀ ਕੂੜਾ ਹਾਲੇ ਬਹੁਤ ਨਿਕਲੀ ਹੋਈ ਜਾਂਦਾ, ਨਿਕਲੀ ਹੋਈ ਜਾਂਦਾ। ਸਫਾਈ ਛੇੜ ਲਓ ਨਾ ਬਸ, ਝਾੜੂ ਦਾ ਕੰਮ ਹੀ ਨਹੀਂ ਮੁੱਕਦਾ, ਕੂੜਾ ਹੀ ਨਿਕਲੀ ਜਾਂਦਾ। ਤੇ ਬੋਲੀ ਜਾਣਾ, ਕਮੈਂਟਰੀ ਕਰੀ ਜਾ।
ਨਿਕਲ ਗਿਆ ਪੇਟੀਆਂ।
ਤੂੰ ਤਾਂ ਕਹਿੰਦੀ ਸੀ ਟੁੱਟ ਜਾਣੀ ਪੇਟੀ, ਵੇਖ ਲੈ ਟੁੱਟੀ ਕਿਤੋਂ?
ਹਾਂ।
ਕਿੱਥੋਂ?
ਉਹ ਦੇਖੋ, ਨੀਚੇ ਨੂੰ ਹੋ ਗਈ ਸੀ ਜਦ ਤੁਸੀਂ ਚੜ੍ਹੇ ਸੀ, ਫਿਰ ਉੱਤੇ ਨੂੰ ਹੋ ਗਈ।
ਇਹ ਗੱਦਾ ਹੈ ਨਾ।
ਹਾਂ, ਨੀਚੇ ਨੂੰ ਮਤਲਬ ਵੀ ਵਿੱਚ ਐਵੇਂ ਜਿਹੇ ਨੂੰ ਹੋ ਗਈ ਸੀ।
ਆਏ ਓਏ ਰੱਬਾ ਮੇਰਿਆ, ਪੇਟੀਆਂ ਖਿੱਚ ਖਿੱਚੀ ਜ਼ਿੰਦਗੀ ਲੰਘ ਜਾਣੀ ਹੈ। ਹਾਏ ਓਏ ਰੱਬਾ, ਅੱਜ ਤੇ ਐਡੀ ਮਾੜੀ ਬਣੀ, ਪੋਚਿਆਂ ਵਾਲੀ ਵੀ ਨਹੀਂ ਆਈ। ਲਾਰਾ ਲਾ ਕੇ ਮੈਨੂੰ ਕਹਿੰਦੀ, ਦੀਦੀ ਦੀਦੀ ਤੁਸੀਂ ਸਫਾਈ ਕਰ ਲਿਓ, ਕੋਈ ਗੱਲ ਨਹੀਂ, ਮੈਂ ਨਾਲ ਹੈਲਪ ਕਰਾ ਦਾਂਗੀ। ਤੇ ਮੇਰੀ ਹੈਲਪ ਛੱਡਿਆ ਕਰਾਣੀ ਤੇ ਦੂਰ, ਪੋਚੇ ਤੋਂ ਵੀ ਗਏ ਅੱਜ ਅਸੀਂ। ਹਾਏ ਓਏ ਰੱਬਾ, ਇੰਨੀ ਮਾੜੀ ਬਣੀ ਹੈ, ਆਰਾਮ ਨਾਲ ਛੁੱਟੀ ਮਾਰ ਕੇ ਬਹਿ ਗਈ ਹੈ। ਆਹ ਹਾਲ ਨੇ ਕੰਮ ਵਾਲੀਆਂ ਦੇ। ਮੈਂ ਕਿਹਾ ਚੱਲ ਆਏਗੀ ਨਾਲ, ਆ ਕਿਚਨ ਕੁਚਨ ਵਾਲਾ ਕੰਮ ਤੇ ਕਰਾ ਹੀ ਦੇਵੇਗੀ। ਮੇਰੇ ਭਾਵੇਂ ਹੱਡੀ ਹੁੱਡੀ ਹਿੱਲ ਜੇ ਕੋਈ ਮੇਰੀ, ਅੱਗੇ ਮੈਂ ਹੱਥਾਂ ਤੋਂ ਬੈਠੀ ਆ। ਖੁੰਝਾ ਸਾਫ਼ ਹੈ ਵੈਸੇ, ਇੰਨਾ ਗੰਦ ਨਹੀਂ। ਝਾੜੂ ਵੱਜ ਗਿਆ ਨਾ ਦੋ ਤਿੰਨ ਵਾਰੀ ਤੇ ਕਿਵੇਂ ਦੀ ਹੁੰਦੀ। ਵੈਸੇ ਝਾੜੂ ਵੱਜ ਗਿਆ ਸੀ ਦੋ ਤਿੰਨ ਵਾਰੀ, ਇੰਨਾ ਕੂੜਾ ਨਹੀਂ ਹੈਗਾ ਵੇਲਾ। ਆਹ ਤੇ ਹੁਣ ਮੈਂ ਝਾੜਿਆ ਜਾਲਾ। ਥੋੜਾ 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 ਕੰਮ ਵੀ ਕਰੀਦਾ ਹੁੰਦਾ ਪੁੱਤਰ ਘਰ ਦਾ, ਮਾੜਾ ਮੋਟਾ ਸਿੱਖੋਗੇ ਤਾਂ ਹੀ ਕਰੋਗੇ ਨਾ ਇਨ ਫਿਊਚਰ।
ਟੈਸਟ ਕਰਨਾ।
ਤੇ ਇਨ ਫਿਊਚਰ ਜਿਹੜੀ ਤੁਹਾਡੀ ਜਨਰੇਸ਼ਨ ਹੈ ਨਾ, ਮੈਨੂੰ ਨਹੀਂ ਲੱਗਦਾ ਵੀ ਇਹ ਸਫਾਈਆਂ ਸਫੂਈਆਂ ਕਰੇਗੀ।
ਤੁਹਾਡੀ ਚੁੰਨੀ ਫਟੀ ਪਈ ਆ।
ਕਿੱਥੇ ਕਿੱਥੇ ਕਿੱਥੇ?
ਉੱਤੋਂ।
ਇੱਥੋਂ ਕਿੱਥੇ?
ਹਾਂ, ਮੈਂ ਤਾਂ ਹੁਣ ਦੇਖੀ ਹੈ।
ਓਏ ਗਾਇਸ, ਗਾਇਸ ਭੈਣੇ ਮੇਰੀ ਚੁੰਨੀ ਫਟ ਗਈ ਸਫਾਈਆਂ ਕਰਦਿਆਂ ਨੇ।
ਆ ਨੀਚੇ ਫਟੀ ਪਈ ਹੈ।
ਇਹ ਅੜ ਗਈ ਸੀ ਇਹਦੇ ਵਿੱਚ, ਫਟ ਗਈ ਅੱਜ। ਚਲ ਵੈਸੇ ਵੀ ਇਹ ਕੰਡਮ ਹੀ ਸੀ, ਇਹ ਮੈਂ ਲਈ ਹੋਈ ਤਾਂ ਸੀ।
ਹੋਰ ਨਵੀਂ ਚੁੰਨੀ ਲੈ ਕੇ ਥੋੜੀ ਹੁਣ ਮੈਂ ਕਰਨ ਲੱਗੀ ਸੀ, ਮਿੱਟੀ ਘੱਟਾ ਪਵਾਉਣਾ ਸੀ। ਸਟੋਰ ਐ ਬਣ ਚੁੱਕਿਆ ਜਿਵੇਂ ਭੂਲ ਭੁਲਈਆ ਨਹੀਂ ਹੁੰਦੀ, ਭੂਲ ਭੁਲਈਆ, ਪਤਾ ਨਹੀਂ ਕਿੱਧਰੋਂ ਕਿੱਧਰ ਲੰਘਣਾ, ਸਮਝ ਹੀ ਨਹੀਂ ਆਉਣ ਡਈ। ਪੂਰਾ ਭੂਲ ਭੁਲਈਆ ਦਾ ਰੂਪ ਧਾਰਨ ਕਰ ਚੁੱਕਿਆ। ਸਾਰੀਆਂ ਅਲਮਾਰੀਆਂ ਅਲਮੂਰੀਆਂ ਹਿੱਲ ਗਈਆਂ ਨੇ, ਪੇਟੀਆਂ ਪੂਟੀਆਂ ਹੁਣ ਇੱਕ ਵਾਰੀ ਕਲੀਨ ਹੋ ਚੁੱਕੀਆਂ ਨੇ, ਪੇਟੀਆਂ ਵੀ ਸਾਰੀਆਂ ਕਲੀਨ ਹੋ ਗਈਆਂ ਨੇ, ਅਲਮਾਰੀਆਂ ਵੀ ਕਲੀਨ ਹੋ ਗਈਆਂ ਨੇ, ਪੋਚਾ ਵੀ ਲੱਗ ਚੁੱਕਿਆ, ਸਾਰਾ ਸਟੋਰ ਕਲੀਨ ਹੈ। ਬਸ ਹੁਣ ਇਹਨਾਂ ਦੇ ਕੱਪੜੇ ਵਾਸ਼ ਹੋਣੇ ਨੇ, ਕਵਰ ਜਿਹੜੇ ਨੇ ਪੇਟੀਆਂ ਦੇ, ਤੇ ਸਾਰਾ ਕੰਮ ਪੇਟੀਆਂ ਕਰਕੇ ਖੜ੍ਹਿਆ। ਜਿੰਨੀ ਦੇਰ ਉਹ ਕਵਰ ਵਾਸ਼ ਹੋ ਕੇ ਇਹਨਾਂ ਦੇ ਉੱਪਰ ਨਹੀਂ ਪੈਂਦੇ, ਉਨੀ ਦੇਰ ਸੈਟਿੰਗ ਨਹੀਂ ਹੋਣੀ, ਕਿਉਂਕਿ ਪਹਿਲਾਂ ਪੇਟੀ ਲੱਗੇਗੀ, ਇਹਨੇ ਸੈੱਟ ਹੋਣਾ, ਫਿਰ ਉਸ ਤੋਂ ਬਾਅਦ ਅਲਮਾਰੀਆਂ ਸੈੱਟ ਹੋਣਗੀਆਂ। ਅਦਰਵਾਈਜ਼ ਪੇਟੀ ਨੇ ਨਹੀਂ ਲੰਘਣਾ ਜੇ ਅਲਮਾਰੀਆਂ ਪਹਿਲਾਂ ਲਾਤੀਆਂ। ਹਾਂਜੀ ਗਾਇਜ਼, ਟਾਈਮ ਹੋ ਗਿਆ 6:30 ਵੱਜ ਚੁੱਕੇ ਨੇ ਤੇ ਖਲਾਰਾ ਹਾਲੇ ਸਟਿਲ ਕੰਟੀਨਿਊ ਹੈ। ਤੇ ਹੁਣ ਬਸ ਮੈਂ ਇੱਥੇ ਹੀ ਛੱਡਤਾ ਹੈ, ਕਿਉਂਕਿ ਕੁਛ ਜਿਹੜੇ ਕੱਪੜੇ ਵਗੈਰਾ ਇਹਨਾਂ ਦੇ ਰਹਿੰਦੇ ਨੇ ਧੋਣ ਵਾਲੇ, ਵਾਸ਼ ਕਰਨ ਵਾਲੇ, ਤੇ ਕੁਛ ਬਾਕੀ 6:30 ਹੋ ਗਏ ਨੇ, ਹੁਣ ਡਿਨਰ ਦਾ ਟਾਈਮ ਹੋ ਗਿਆ ਤੇ ਉਹ ਡਿਨਰ ਵੀ ਆਪਾਂ ਰੈਡੀ ਕਰਨਾ। ਹੁਣ ਮੈਂ ਸਬਜ਼ੀ ਵਗੈਰਾ ਬਣਾਉਣ ਲੱਗੀ ਹਾਂ ਤੇ ਹੁਣ ਇਹਨੂੰ ਆਪਾਂ ਕੱਲ੍ਹ ਨੂੰ ਛੇੜਾਂਗੇ। ਕੋਈ ਗੱਲ ਨਹੀਂ, ਹੁਣ ਕਿਹੜਾ ਐਡੀ ਕਾਹਲੀ ਹੈ ਵੀ ਕਿਤੇ ਜਾਣਾ, ਹੌਲੀ ਹੌਲੀ ਹੋ ਜਾਏਗਾ। ਹੁਣ ਇਕੱਲੇ ਬੰਦੇ ਤੋਂ ਤਾਂ ਫਿਰ ਇੰਨਾ ਕੁ ਪੋਸੀਬਲ ਹੁੰਦਾ। ਤੇ ਕੁਛ ਕੰਮ ਵਾਲੀ ਦੇ ਧੋਖਾ ਦੇਣ ਕਰਕੇ ਇਹ ਰਹਿ ਗਿਆ, ਨਹੀਂ ਤੇ ਅੱਜ ਹੋ ਜਾਣਾ ਸੀ। ਸੋ ਆਪਾਂ ਕੱਲ੍ਹ ਨੂੰ ਕਰ ਲਾਂਗੇ। ਤੇ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਕਿਉਂਕਿ ਇਸ ਤੋਂ ਬਾਅਦ ਮੇਰੇ ਤੋਂ ਵਲੌਗ ਕੰਟੀਨਿਊ ਨਹੀਂ ਹੋਣਾ। ਬਹੁਤ ਜ਼ਿਆਦਾ ਥੱਕ ਚੁੱਕੀ ਹਾਂ ਮੈਂ ਤੇ ਬਸ ਰੈਸਟ ਕਰੀਏ, ਸਾਰਾ ਦਿਨ ਹੀ ਲੰਘ ਗਿਆ, ਬਿਲਕੁਲ ਵੀ ਰੈਸਟ ਨਹੀਂ ਹੋਇਆ। ਤੇ ਚਲੋ ਜੀ, ਵਲੌਗ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye.